ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਝੋਨੇ ਨੂੰ ਪਾਉਂਦੇ ਆਖਰੀ ਯੂਰੀਆ ਤੇ 135 ਦਿਨ ਦੀ ਵੈਰਾਈਟੀ ਏ ਤੇ 23ਵੇਂ 24ਵੇਂ ਦਿਨ ਇਹਨੂੰ ਯੂਰੀਆ ਖਤਮ ਕਰੀ ਜਾਂਦਾ ਆ, 30-30 ਕਿਲੋ ਡੋਜ਼ ਪਾਉਂਦੇ ਆ ਆਖਰੀ। ਅੱਜ ਨਾ ਆਪਾਂ ਜਿਹੜੇ ਪੱਤੇ ਖਰਾਬ ਹੁੰਦੇ ਝੋਨੇ ਦੇ ਗੱਲ ਕਰਦੇ ਹਾਂ ਉਹਦੇ ਬਾਰੇ, ਜਿਹੜੇ ਪੱਤੇ ਜੰਗਾਲੇ ਜਾਂਦੇ, ਬੜੀਆਂ ਸਪਰੇਵਾਂ ਹੁੰਦੀਆਂ, ਜੜ੍ਹ ਖਰਾਬ ਹੋ ਗਈ, ਕਿਤੇ ਕੁਝ ਹੋ ਗਿਆ, ਕਿਤੇ ਕੁਝ ਹੋ ਗਿਆ, ਉਹਦੇ ਬਾਰੇ ਕਰਦੇ ਹਾਂ ਗੱਲ ਸਾਰੀ। ਪਹਿਲੋਂ ਆਹ ਝੋਨਾ ਵੇਖੋ ਜੀ। ਉਹ ਜੀ, ਜਿੱਥੇ ਆਪਾਂ ਕਹਿ ਦਿੰਦੇ ਨਾ ਕਿ 24 ਦਿਨਾਂ ਦੇ ਵਿੱਚ ਯੂਰੀਆ ਨਹੀਂ ਖਤਮ ਕਰਨੀ ਚਾਹੀਦੀ, 135 ਦਿਨ ਵਾਲੀ ਵੈਰਾਈਟੀ ਨੂੰ 45 ਦਿਨ ਤੱਕ ਯੂਰੀਆ ਲੈ ਕੇ ਜਾਣੀ ਚਾਹੀਦੀ ਆ। 24, 23 ਤੇ 24 ਦਿਨ ਦੇ ਵਿੱਚ ਵਿੱਚ, ਕੁਝ ਨੂੰ 23 ਤੇ ਕੁਝ ਨੂੰ 24 ਦਿਨਾਂ ਦੇ ਵਿੱਚ ਵਿੱਚ ਯੂਰੀਆ ਖਤਮ ਕਰਨ ਦਾ ਜੀ। ਤੇ ਝੋਨੇ ਦਾ ਫਟਾਰਾ ਵੇਖੋ ਆ, ਕਰੋ ਚੈੱਕ। ਠੀਕ ਹੈ ਜੀ, ਵੇਖੋ ਬੂਟਾ ਬਾਟਾ ਇਹਦਾ, ਥੋੜ੍ਹਾ ਸੰਘਣਾ ਲਵਾਇਆ ਝੋਨਾ ਇਹ। ਤੇ ਜਿਹੜੇ ਪੱਤੇ ਜੰਗਾਲੇ ਜਾਂਦੇ ਆ ਜਾਂ ਕਹਿੰਦੇ ਜਿੱਥੇ ਯੂਰੀਆ ਲੇਟ ਚੱਲ ਜੇ ਉੱਥੇ ਝਾੜ ਘਟ ਜਾਂਦੇ ਆ, ਤੇ ਇਹ ਸਾਰਾ ਕਮਾਲ ਆ ਜੀ ਜਿਹੜਾ ਹੀ ਆਪਾਂ ਯੂਰੀਆ ਇੱਕ ਇੱਕ ਬੈਗ, ਜਿਹੜੀ ਕਹਿੰਦੇ ਕਿ ਕੱਦੂ ਕਰਨ ਤੋਂ ਨਹੀਂ ਪਾਉਣੀ, ਪਹਿਲੋਂ ਨਹੀਂ ਪਾਉਣੀ ਚਾਹੀਦੀ, ਯੂਰੀਆ ਵੱਧਦਾ, ਯੂਰੀਆ ਦੀ ਬਰਬਾਦੀ ਆ, ਲੀਚ ਡਾਊਨ ਹੋ ਜਾਂਦੀ ਆ। ਇੱਕ ਬੈਗ ਕੱਦੂ ਕਰਨ ਤੋਂ ਪਹਿਲੋਂ ਪਾ ਤਾ ਸੀ, 30-30 ਕਿਲੋ 12ਵੇਂ ਦਿਨ ਪਾ ਤੀ ਤੇ 30-30 ਕਿਲੋ ਯੂਰੀਆ ਦੀ ਅੱਜ ਪਾਉਂਦੇ ਆ ਜੀ। ਤੇ ਜਿਹੜੇ ਪੱਤੇ ਜੰਗਾਲਿਆਂ ਵਾਲੀ ਗੱਲ, ਉਹ ਇਦਾਂ ਹੈ ਕਿ ਜਿੱਥੇ ਯੂਰੀਆ ਪਹਿਲੋਂ ਪੈ ਗਈ, ਉੱਥੇ ਨਾ ਤੇ ਕੋਈ ਜੰਗਾਲਿਆ ਜਾਣਾ ਜੀ ਪੱਤਾ। ਹੁਣ ਆਹ ਜਿਹੜੇ ਪੱਤੇ ਆ, ਤੁਹਾਨੂੰ ਆਹ ਜਿਹੜੇ ਪੱਤੇ ਆ ਨਾ, ਇਹ ਝੋਨੇ ਦਾ ਕਰੈਕਟਰ ਹੀ ਇਹੋ ਜਿਹਾ ਨੇ, ਇੱਕ ਦੋ ਪੱਤੇ ਇਹਦੇ ਇਦਾਂ ਰਹਿਣੇ ਹੀ ਰਹਿਣੇ। ਬਾਕੀ ਜਿਹੜੇ ਨਵੇਂ ਪੱਤੇ, ਨਾਲੇ ਪਹਿਲੇ ਪੱਤੇ ਹੀ ਉਹ ਪੁਰਾਣੇ, ਜਿਹੜੇ ਨਵੇਂ ਪੱਤੇ ਉਹ ਵੇਖੋ ਤੁਸੀਂ, ਆਹ ਨਵੇਂ ਪੱਤੇ ਨਿਕਲਦੇ ਆ। ਆਹ ਵੇਖੋ ਸਾਰੇ ਨਵੇਂ ਪੱਤੇ ਐ ਹੈਗੇ ਨੇ ਕਿ ਕਾਲੇ ਨਾਗ ਵਰਗੇ ਪੂਰੇ ਐ ਵਧੀਆ ਨਵੇਂ ਪੱਤੇ। ਇਹ ਸਾਰਾ ਦੇ ਸਾਰਾ ਕਮਾਲ ਪਹਿਲੋਂ ਯੂਰੀਆ ਪਾਈ ਦਾ। ਨਾ ਇਹਦੇ ਵਿੱਚ ਕੋਈ ਸਪਰੇਅ ਕਰਨ ਦੀ ਲੋੜ ਆ, ਨਾ ਕੋਈ ਜ਼ਿੰਕ ਦੀ ਸਪਰੇਅ ਕਰਨ ਦੀ ਲੋੜ, ਨਾ ਕੋਈ ਲੋਹੇ ਦੀ, ਕੋਈ ਕਲੀ ਦਾ ਪਾਣੀ, ਕਾਹੇ ਦੀ ਲੋੜ ਨਹੀਂ ਆ। ਤੇ ਸਿਰਫ ਜਿੱਥੇ ਆਪਾਂ ਪਹਿਲੋਂ ਯੂਰੀਆ ਪਾਉਂਦੇ ਆ, ਉਹਦੇ ਇੰਨੇ ਕੁ ਫਾਇਦੇ। ਇੱਕ ਹੋਰ ਕੀ, ਉਹਦੀ ਜੜ੍ਹ ਨਹੀਂ ਖਰਾਬ ਹੁੰਦੀ। ਜਿਵੇਂ ਆਪਾਂ ਕਹਿ ਦਿੰਦੇ ਆ ਝੋਨੇ ਦੀ ਜੜ੍ਹ ਖਰਾਬ ਹੋ ਜਾਂਦੀ ਆ, ਇਹਦੀ ਜੜ੍ਹ ਵੀ ਨਹੀਂ ਖਰਾਬ ਹੋਣੀ, ਕਿਉਂਕਿ ਝੋਨਾ ਲਾਉਣਾ, ਯੂਰੀਆ ਪਈ ਹੁੰਦੀ ਆ, ਉਹਨੇ ਝੋਨੇ ਨੂੰ ਨਾਲ ਦੀ ਨਾਲ ਹੀ ਤੋਰ ਦੇਣਾ। ਜਿਹੜਾ ਝੋਨਾ ਖੱਟੇ ਜਿਹੇ ਹੋ ਕੇ ਝੋਨੇ ਤੁਰਦੇ ਨਾ ਆਪਣੇ, ਉਹ ਨਹੀਂ ਦਿੱਕਤ ਆਉਣੀ ਕੋਈ ਵੀ, ਨਾਲ ਦੀ ਨਾਲ ਹੀ ਝੋਨੇ ਤੁਰ ਪੈਣੇ। ਤੇ ਜਦੋਂ ਨਾਲ ਦੀ ਨਾਲ ਝੋਨਾ ਤੁਰ ਪਿਆ, ਝੋਨਾ ਫਟਾਰਾ ਵੀ ਵਧੀਆ ਕਰ ਜੂਗਾ। ਹੁਣ ਜਿਹੜੀ 135 ਦਿਨ ਵਾਲੀ ਵੈਰਾਈਟੀ, ਉਹਨੂੰ 45 ਦਿਨ ਦੇ ਵਿੱਚ ਯੂਰੀਆ ਖਤਮ ਦੀ ਗੱਲ ਚੱਲਦੀ, ਤੇ ਇਹਦੇ ਗਲਤੀ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜਾ ਤੁਹਾਨੂੰ ਪਤਾ ਫਟਾਰਾ ਕਰ ਗਿਆ ਝੋਨਾ, 23ਆਂ 24 ਦਿਨਾਂ ਦਾ ਫਟਾਰਾ ਕਿੰਨਾ ਕਰ ਗਿਆ, ਜਿੰਨਾ ਫਟਾਰਾ ਇਹ ਮਹੀਨੇ ਦੇ ਵਿੱਚ ਵਿੱਚ ਕਰ ਗਈ ਇਹ ਵੈਰਾਈਟੀ, ਜਿੰਨਾ ਵੀ ਫਟਾਰਾ ਇਹਨੇ ਇੱਕ ਮਹੀਨੇ ਦੇ ਵਿੱਚ ਵਿੱਚ ਕਰਤਾ, ਜਿਹੜਾ ਹੈਗਾ ਇਹ ਉਸੇ ਹੀ ਨਾਲੀ ਨੂੰ ਜਿਹੜੀ ਆ ਮੁੰਜਰਾਊਗੀ। ਜਦੋਂ 45 ਦਿਨਾਂ ਤੱਕ ਆਪਾਂ ਯੂਰੀਆ ਲੈ ਕੇ ਜਾਂਦੇ ਆ ਨਾ, ਲੇਟ ਕਿੰਨਾ ਕੁ ਫੁਟਾਰਾ ਕਰੀ ਜਾਊ ਲੇਟ ਤੱਕ ਝੋਨਾ। ਕਹਿੰਦੇ ਜੀ ਯੂਰੀਆ ਦੀ, ਕਈ ਭਰਾ ਕਹਿੰਦੇ ਘਾਟ ਆ ਜਾਂਦੀ ਐਂਡ ਤੇ ਜਾ ਕੇ, ਕੋਈ ਘਾਟ ਨਹੀਂ ਆਉਂਦੀ, ਹਰ ਸਾਲ ਹੀ ਇਦਾਂ ਕਰਦੇ ਆ। 135-40 ਦਿਨ ਵਾਲੀਆਂ ਵੈਰਾਈਟੀਆਂ ਨੂੰ 30 ਦਿਨਾਂ ਤੋਂ ਪਹਿਲੋਂ ਪਹਿਲੋਂ ਕਦੀ ਅਸੀਂ ਲੇਟ ਯੂਰੀਆ ਨਹੀਂ ਖੜੀ। ਚਲੋ ਕਈ ਵਾਰ ਹੁੰਦੇ ਕੰਮ ਕਾਰ ਬਿਜੀ ਹੋਈਦਾ ਤੇ 30 ਦਿਨਾਂ ਤੱਕ, ਪਹਿਲੀ ਗੱਲ ਤਾਂ ਸਾਡੀ ਕੋਸ਼ਿਸ਼ ਹੁੰਦੀ ਕਿ 25 ਤੋਂ 28 ਦਿਨਾਂ ਤੱਕ ਯੂਰੀਆ ਖਤਮ ਕਰ ਦਈਏ। ਚਲੋ ਐਤਕੀਂ ਤੇ ਆ ਸੌਖਾ ਹੋ ਗਿਆ ਔਰ ਕੰਮ, ਅਸੀਂ 23-24 ਦਿਨਾਂ ਦੇ ਵਿੱਚ ਹੀ ਯੂਰੀਆ ਦੀ ਖਤਮ ਕਰਨ ਡਏ ਆ। ਤੇ ਇੱਕ ਤੇ ਇਹ ਆ ਕਿ ਯੂਰੀਆ ਹੀ ਟਾਈਮ ਨਾਲ ਖਤਮ ਕਰਨ ਡਏ ਆ, ਇੱਕ ਬੋਰੀ ਅਸੀਂ ਜਿਹੜੀ ਪਹਿਲੋਂ ਪਾ ਤੀ, ਉਹਨੇ ਨਜ਼ਾਰੇ ਬੰਨ੍ਹੇ ਆ। ਤੇ ਇੱਕ ਹੁਣ ਜਦੋਂ ਤੱਕ ਇਹਨੇ ਝੋਨੇ ਨੇ ਗੋਭ 'ਚ ਹੀ ਆਉਣਾ ਜਾਂ ਕੁਝ, ਓਨੇ ਚਿਰ ਨੂੰ ਇਹਨੇ ਰੰਗ ਛੱਡ ਜਾਣਾ ਥੋੜ੍ਹਾ, ਠੀਕ ਆ, ਤੋਤੇ ਰੰਗਾ ਜਿਹਾ ਹੋ ਜਾਣਾ। ਤੇ ਉਸ ਤੋਂ ਬਾਅਦ ਇਹਨੂੰ ਬਿਮਾਰੀ ਘੱਟ ਆਉਣੀ ਆ, ਸੁੰਡੀ ਘੱਟ ਆਉਣੀ ਆ, ਪੱਤਾ ਲਵੇਟ ਘੱਟ ਆਉਣੀ ਆ, ਠੀਕ ਆ। ਇਹਨੂੰ ਜਿਹੜੀ ਹੈਗੀ ਆ ਆਪਣੀ ਫੰਗਸ ਘੱਟ ਆਉਣੀ ਆ, ਇਹਨੂੰ ਪੱਤਲ ਘੱਟ ਪੈਣੀ ਝੋਨੇ ਨੂੰ, ਤੇ ਸਾਰੇ ਹੀ ਯਾਨੀ ਕਿ ਵਧੀਆ ਰਿਜ਼ਲਟ ਮਿਲਣਾ ਜੀ ਇਹਦਾ, ਜਿਹੜੀ ਆਪਾਂ ਟਾਈਮ ਨਾਲ ਯੂਰੀਆ ਖਤਮ ਕਰਨ ਡਏ ਆ। ਤੇ ਜਿਹੜੇ ਆਪਣੇ ਪੱਤੇ ਪੁੱਤੇ ਜਗਾਲੇ ਜਾਂਦੇ ਆ, ਆਹ ਵੇਖ ਲਓ ਜੀ, ਝੋਨੇ ਤੇ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਕਰਨੀ ਆ। ਸਪਰੇਅ ਕਰਾਂਗੇ ਗੋਭ ਤੇ ਜਦੋਂ ਝੋਨਾ ਹੋਇਆ ਉਦੋਂ, ਪਹਿਲੋਂ ਇਹਨੂੰ ਕੋਈ ਸਪਰੇਅ ਨਹੀਂ ਕਰਨੀ। ਜਦੋਂ ਝੋਨੇ ਗੋਭ 'ਚ ਆਏ ਉਦੋਂ ਹੀ ਇਹਨੂੰ ਸਪਰੇਅ ਕਰਨੀ ਆ। ਤੇ ਫੇਰ ਇਹਦੇ ਤੁਹਾਨੂੰ ਦੱਸਾਂਗੇ ਉਦੋਂ ਕਿਹੜੀ ਸਪਰੇਅ ਕਰਦੇ ਆ ਕਿ ਉਹ ਤੇ ਚਲੋ ਸਪਰੇਵਾਂ ਹੁਣ ਚੱਲ ਹੀ ਪੈਣੀਆਂ, ਅਗੇਤੀ ਆ ਉਹ ਗੜੀ ਬਾਸਮਤੀ 1985, ਉਹਨੂੰ ਹੁਣ ਆਪਾਂ ਸਪਰੇਵਾਂ ਕਰਨੀਆਂ ਚਾਲੂ। ਤੇ ਆਹ ਵੇਖ ਲਓ ਭਰਾਵੋ, ਇਹਨੂੰ ਯੂਰੀਆ ਸਿਰਫ ਤੇ ਸਿਰਫ 30-30 ਕਿਲੋ ਦੋ ਵਾਰ ਕਰਕੇ ਇੱਕ ਬੈਗ ਝੋਨਾ ਲਾਉਣ ਤੋਂ ਪਹਿਲੋਂ, ਯਾਨੀ ਕਿ 1 ਕੁਇੰਟਲ 5 ਕਿਲੋ ਯੂਰੀਆ ਪਾਈ, 105 ਦਿਨ ਦੀ ਝੋਨੇ ਦੀ ਵੈਰਾਈਟੀ ਹੈ। ਤੇ ਆਹ ਝੋਨਾ ਵੇਖ ਲਓ ਸਾਰਾ ਤੁਸੀਂ। ਆਹ ਮੱਕੀ ਮੁੱਕੀ ਉੱਗੀ ਵੱਟਾਂ ਤੇ, ਕਿਉਂਕਿ ਮੱਕੀ ਵਾਲੇ ਖੇਤ ਦੀ ਮੱਕੀ ਵਾਹੀ ਜਦੋਂ ਇਦਾਂ ਹੀ ਆਪਾਂ ਕੱਦੂ ਕਰਦੇ ਸੀ, ਅੱਗ ਆਪਾਂ ਲਾਉਂਦੇ ਨਹੀਂ ਹੁੰਦੇ ਰਹਿੰਦ ਖੂੰਹਦ ਨੂੰ। ਤੇ ਮੱਕੀ ਮੁੱਕੀ ਉੱਗ ਆਈ ਆ, ਨਾਲ ਬੂਟੀ ਜਿਹੀ, ਹੁਣ ਇੱਥੇ ਕਰਦੇ ਸਪਰੇਅ ਆਪਾਂ, ਕੋਈ ਨਹੀਂ, ਇਹਨੂੰ ਵੀ ਸਾੜਦੇ ਮੱਕੀ ਤੇ। ਚਲੋ, ਬੂਟੀ ਬਾਟੀ ਜਿਹੀ ਆ ਜਿਹੜੀ ਉੱਗੀ ਆ। ਤੇ ਬਾਕੀ ਇਹ ਵੇਖੋ ਜੀ, ਨਹੀਂ ਤੇ ਇਸ ਵਾਰ ਬਹੁਤ ਰੌਲਾ ਪੈਂਦਾ, ਝੋਨੇ ਦੀ ਜੜ੍ਹ ਖਰਾਬ ਹੋ ਗਈ, ਝੋਨੇ ਤੁਰਦੇ ਨਹੀਂ ਆ, ਝੋਨਿਆਂ ਦੇ ਰੰਗ ਨਹੀਂ ਬਣਦਾ ਏ, ਝੋਨੇ ਜਿਹੜੇ ਹੈਗੇ ਆ ਪੱਤੇ ਜੰਗਾਲੇ ਗਏ ਆ, ਪੱਤੇ ਨਹੀਂ ਝੋਨੇ ਦੇ ਸਹੀ ਹੋਣ ਡਏ। ਪਰ ਜਿਹੜੇ ਖੇਤਾਂ ਦੇ ਵਿੱਚ ਥੱਲੇ ਯੂਰੀਆ ਪੈ ਗਈ, ਉੱਥੇ ਦਿੱਕਤ ਨਹੀਂ ਆਉਂਦੀ, ਨਾ ਉੱਥੇ ਪੱਤੇ ਜੰਗਾਲੇ ਜਾਣੇ ਜੇ, ਨਾ ਉੱਥੇ ਝੋਨਾ ਤੁਰਨ ਦੀ ਦਿੱਕਤ ਆਉਣੀ ਜੇ, ਨਾ ਹੀ ਉੱਥੇ ਝੋਨੇ ਦਾ ਜਿਵੇਂ ਕਹਿੰਦੇ ਫਟਾਰਾ ਨਹੀਂ ਹੁੰਦਾ, ਨਾ ਹੀ ਫਟਾਰੇ ਦੀ ਕੋਈ ਦਿੱਕਤ ਆਉਣੀ ਜੇ। ਬਸ ਰਿਜ਼ਲਟ ਉੱਥੇ ਸਿਰਾ ਮਿਲਣੇ ਆਪਾਂ ਨੂੰ ਜਿੱਥੇ ਯੂਰੀਆ ਪੈ ਗਈ ਥੱਲੇ। ਆਹ ਵੇਖ ਲਓ, ਤੇ ਯੂਰੀਆ ਵੀ ਖਤਮ ਆਪਾਂ ਕਰਨ ਡਏ ਆ, ਜਿਵੇਂ ਤੁਹਾਨੂੰ ਦੱਸਤਾ ਕਿ 23-24 ਦਿਨਾਂ ਦੇ ਵਿੱਚ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਇਹ ਜਿੰਨੀਆਂ ਜੋ ਕੁਝ ਅਸੀਂ ਕਰਦੇ ਹਾਂ ਆਪਣੇ ਖੇਤਾਂ ਦੇ ਵਿੱਚ, ਉਹਦੀਆਂ ਬਾਰੇ ਵੀਡੀਓ ਤੁਹਾਨੂੰ ਗਾਂਹ ਵੀ ਆਉਂਦੀਆਂ ਰਹਿਣਗੀਆਂ, ਪਾਉਂਦੇ ਰਵਾਂਗੇ ਸਾਰੇ ਕਾਹੇ ਦੀਆਂ, ਜਿਹੜੇ ਤਰੀਕੇ ਨਾਲ ਆਪਾਂ ਚਲੋ ਖਾਦ ਪਾਉਂਦੇ ਆ, ਜਿਹੜੀਆਂ ਸਪਰੇਵਾਂ ਕਰਨੀਆਂ ਅਗਾੜੀ, ਉਹਦੇ ਬਾਰੇ ਵੀ ਹੁਣ ਆਪਾਂ ਦੱਸਾਂਗੇ ਕਿਹੜੀ ਕਿਹੜੀ ਸਪਰੇਅ ਕਰਨੀ ਆ। ਤੇ ਚਲੋ ਇੱਧਰ ਆ ਅਗਾੜੀ 1985 ਆ ਥੱਲੇ ਬਾਸਮਤੀ, ਇਹ ਤੇ ਹੁਣ ਗੋਭ 'ਚ ਆਉਣ ਵਾਲੀ, ਇਹਨੂੰ ਗੋਭ ਵਾਲੀ ਸਪਰੇਅ ਕਰਾਂਗੇ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਕਿਹੜੀ ਸਪਰੇਅ ਕਰਦੇ ਆ, ਕਿੰਨਾ ਪਾਣੀ ਲਾਉਂਦੇ ਆ। ਤੇ ਬਾਕੀ ਨਾ ਇੱਕ ਤੁਹਾਨੂੰ ਹੁਣ ਪੋਟਾਸ਼ ਬਾਰੇ ਦੱਸਾਂਗੇ, ਪੋਟਾਸ਼ ਜਿਹੜੀ ਅਸੀਂ ਵਰਤਦੇ ਆ, ਸਾਰੇ ਝੋਨਿਆਂ ਦੇ ਵਿੱਚ ਨਹੀਂ ਵਰਤਦੇ, ਕਿਉਂਕਿ ਆਹ ਖੇਤਾਂ ਦੇ ਵਿੱਚ ਤੇ ਗਾਜਰ ਸੀ, ਗਾਜਰ ਤੋਂ ਬਾਅਦ ਮੱਕੀ ਸੀ, ਇਹਨਾਂ 'ਚ ਪੋਟਾਸ਼ ਤੇ ਅੱਗੇ ਬਹੁਤ ਪਈ ਆ। ਜਿਹੜੇ ਝੋਨੇ ਪੈਲੀਆਂ 'ਚ ਪਿਛਲੇ 2 ਸਾਲ ਲਗਾਤਾਰ 2-3 ਸਾਲ ਤੋਂ ਕਣਕ ਦੀ ਬਿਜਾਈ ਹੋਣ ਡਈ ਆ, ਤੇ ਉਹ ਝੋਨਿਆਂ ਨੂੰ ਫਿਰ ਪੋਟਾਸ਼ ਪਾਉਣੀ ਪੈਂਦੀ ਆ। ਉਹਨਾਂ 'ਚ ਕਿਹੜੀ ਪੋਟਾਸ਼ ਵਰਤਦੇ ਆ, ਉਹਦੇ ਬਾਰੇ ਵੀ ਦੱਸਾਂਗੇ ਜੀ। ਧੰਨਵਾਦ ਜੀ ਸਾਰੇ ਭਰਾਵਾਂ ਦਾ।